आए मेरा घर बर्बाद ही हो गया मेरा आज कोई नहीं गा मैं कल्ली की दे आज़रत देने कटूंगी आए उन्हें क्या भी गोगे तू हार जा तू हार जा लाल करे ना मार आए वे तोता जेल चो आजू गाते मेरा घर नहीं बचा ਕਹਿੰਦਾ ਮੇਰੇ ਦੁੱਖ ਨੂੰ ਮਾਰਨ ਲੱਗਾ ਇਹ ਗੱਲ ਕਈ ਵੀ ਉਹਨਾਂ ਨੇ ਆ ਕੇ ਉੱਤਾ ਵੀ ਨਹੀਂ ਬਾਚਿਆ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ 'ਚ ਕਰਾ ਦੇ ਮੈਨੂੰ ਜਦੋਂ ਉਹਨੇ ਕਾਰਾ ਕਰਤਾ ਐ ਮੂੰਹ 'ਚ ਚੱਕ ਦੇ ਸਿੱਟੀ ਜਦੋਂ ਚੱਕ ਸਿੱਟੀ ਮੈਂ ਚੀਕਾ ਮਾਰੀਆਂ ਮੈਂ ਭੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ ਮੈਂ ਬਹੁਤ ਚੀਕਾ ਮਾਰੀਆਂ ਮੈਂ ਕਿਹਾ ਬਚਾ ਲੋ ਬਚਾ ਲੋ ਛੇਤੀ ਗੱਡੀ ਲੈ ਆਓ ਸਾਨੂੰ ਆਪ ਦੀ ਗੱਡੀ ਦੀ ਚਾਬੀ ਨਹੀਂ ਲੱਭੀ ਬਾਤ ਹੋਰ ਕਿਸੇ ਦੀ ਗੱਡੀ ਚ ਲੈ ਕੇ ਗਏ ਜਾਂਦਾ ਨਹੀਂ ਸੀ ਮੇਰੇ ਮਾਰਾ ਇਹ ਹੀ ਗੱਲ ਕਹਿੰਦਾ ਸੀ ਕਹਿੰਦਾ ਨਹੀਂ ਤੂੰ ਕੱਲ ਨਹੀਂ ਆ ਘਰੇ ਮੈਂ ਕਿਤੇ ਨਹੀਂ ਜਾਣਾ ਕਿਤੇ ਨਹੀਂ ਜਾਣਾ ਘਰੇ ਆਏ ਆਏ ਮੈਨੂੰ ਦੋ ਦਿਨ ਪਹਿਲਾਂ ਦਵਾਈ ਵੀ ਦਵਾਉਂਦਾ ਰਿਹਾ ਮੈਨੂੰ ਦਵਾਈ ਦਵਾ ਕੇ ਲਿਆਇਆ ਕਹਿੰਦਾ ਤੇਰੀ ਢੂਈ ਠੀਕ ਹੋ ਜੂਗੀ ਪਰ ਹਟਦੇ ਨਹੀਂ ਸੀ ਅਸੀਂ ਆਪਦੇ ਤਾਏ ਦੇ ਮੁੰਡੇ ਨੂੰ ਘਰੇ ਵੀ ਬਾਕੇ ਗਏ ਤਾਏ ਦੇ ਮੁੰਡੇ ਨੂੰ ਫੋਨ ਵੀ ਲਾਇਆ ਤਾਏ ਦਾ ਮੁੰਡਾ ਕਹਿੰਦਾ ਮੈਂ ਜੀਰੇ ਆ ਮੈਂ ਹੋਂਨਾ ਮੈਂ ਹੋਂਨਾ ਬੱਸ ਉਹਦੇ ਆਣ ਦੀ ਦੇਰ ਸੀ ਆ ਕੰਮ ਹੋ ਗਿਆ ਮੈਂ ਉੱਥੇ ਉਹਨੂੰ ਫੋਨ ਵੀ ਲਾਇਆ ਚੀਕਾਂ ਮਾਰੀਆਂ ਮੈਂ ਕਿ ਬਾਈ ਛੇਤੀ ਆ ਜਾ ਬਾਈ ਛੇਤੀ ਆ ਜਾ ਘਰ ਦੇ ਨਾਲ ਹਾਲ ਬਣ ਰਿਆ ਸੀ ਕੁਸ ਟਾਈਮ ਪਹਿਲਾਂ ਉਹਨਾਂ ਨੇ ਸਾਡਾ ਬੋਰ ਖਰਾਬ ਕਰਤਾ ਅਸੀਂ ਦਾਮੇ ਨਹੀਂ ਪਰਵਾਹ ਮੰਨੀਆਂ ਸੀ ਕੋਈ ਪੈਸਾ ਨਹੀਂ ਲਿਆ ਉਹਨਾਂ ਤੋਂ ਜਿਹੜੇ ਉਹਦੇ ਨਾਲ ਬੰਦੇ ਲੱਗੇ ਹੋਏ ਸੀ ਸਾਡੇ ਮੇਰਾ ਸੱਸ ਨਹੀਂ ਸਹੁਰਾ ਨਹੀਂ ਉੱਚੀ ਉੱਚੀ ਨਾ ਚਿੱਕਾ ਮਾਰਦੇ ਸੀ ਤੇ ਫੋਨ ਤੇ ਗੰਦੇ ਗਾਣੇ ਲਾਉਂਦੇ ਸੀ ਮੈਂ ਘਰ ਵਿੱਚ ਕੱਲੀ ਆ ਤੇ ਉਹਨੂੰ ਇਹ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ ਉੱਚੀ ਉੱਚੀ ਲੜ ਕੇ ਮਾਰਦੇ ਸੀ ਫਿਰ ਉਹ ਕੰਧ ਤੇ ਚੜਿਆ ਕਹਿੰਦਾ ਤੁਸੀਂ ਹਟ ਜਾ ਇਹ ਵੀ ਗੱਲ ਕਹਿ ਕੇ ਗਿਆ ਕਹਿੰਦਾ ਮੈਂ ਤੁਹਾਡੇ ਦੁੱਖੋ ਮਾਰਨ ਲੱਗਾ ਉੱਥੇ ਇੱਕ ਗੋਗਾ ਸਾਹ ਸੀ ਉਹਨੂੰ ਉਹਨੇ ਕਿਹਾ ਕਹਿੰਦਾ ਮੈਂ ਤੇਰੇ ਦੁੱਖੋ ਮਾਰਨ ਲੱਗਾ ਇਹ ਗੱਲ ਕਹੀ ਵੀ ਉਹਨਾਂ ਨੇ ਆ ਕੇ ਉੱਤਾ ਵੀ ਨਹੀਂ ਬਚਿਆ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ 'ਚ ਕਰਾ ਦੀ ਤੇ ਇਹ ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਾ ਕਿ ਇਹਨਾਂ ਨੇ ਇਹ ਕਾਰਾ ਕਰ ਮੈਨੂੰ ਜਦੋਂ ਉਹਨੇ ਕਾਰਾ ਕਰਤਾ ਐ ਮੂੰਹ 'ਚ ਚੱਕ ਦ ਸਿੱਟੀ ਜਦੋਂ ਚੱਗ ਸਿੱਟੀ ਮੈਂ ਚੀਕਾਂ ਮਾਰੀਆਂ ਮੈਂ ਭੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ ਮੈਂ ਬਹੁਤ ਚੀਕਾਂ ਮਾਰੀਆਂ ਮੈਂ ਕਿਹਾ ਬਚਾ ਲੋ ਬਚਾ ਲੋ ਛੇਤੀ ਗੱਡੀ ਲੈ ਆਓ ਸਾਨੂੰ ਆਪਦੀ ਗੱਡੀ ਦੀ ਚਾਬੀ ਨਹੀਂ ਲੱਭੀ ਬਾਅਦ ਚ ਹੋਰ ਕਿਸੇ ਦੀ ਗੱਡੀ ਚ ਲੈ ਕੇ ਗਏ ਹਾਂ ਆਇਆ ਮੇਰਾ ਘਰ ਬਰਵਾਦੀ ਹੋ ਗਿਆ ਮੇਰਾ ਅੱਜ ਕੋਈ ਨਹੀਂਗਾ ਮੈਂ ਇਕੱਲੀ ਕਿਹਦੇ ਹਾਜ਼ਰ ਦਿਨ ਕੱਟੂੰਗੀ ਹਾਏ ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ ਤੂੰ ਹਟ ਜਾ ਲਲਕਰੇ ਨਾ ਮਾਰ ਹਾਈ ਵੇ ਤੂੰ ਤਾਂ ਜੇਰ ਥੋ ਆਜੂਗਾ ਤੇ ਮੇਰਾ ਘਰ ਨਹੀਂ ਬਚਿਆ ਮੇਰਾ ਘਰ ਬਰਬਾਦ ਹੋ ਗਿਆ ਕਿੱਥੇ ਦੇਂਦੀ ਸੀਗੀ ਵੀ ਆਊਗਾ ਆਊਗਾ ਨਾ ਬਾਹਰ ਲਜਾਗਦੀ ਸੀ ਤੇ ਹੁਣ ਉੱਥੇ ਕੁਝ ਵੀ ਨਹੀਂ ਇਹ ਹਾਲ ਨੇ ਸਾਨੂੰ ਪੱਟ ਲਿਆ ਇਹ ਪੱਟ ਲਿਆ ਮੈਂ ਟ ਕਹਿੰਦੀ ਸੀਗੀ ਤੂੰ ਅੰਦਰ ਕਿਤੇ ਵਿਚਾਰਾ ਘਰੋਂ ਬਾਹਰ ਨਹੀਂ ਸੀ ਮੇਰੇ ਮਾਰਾ ਜਾਨਦਾ ਨਹੀਂ ਸੀਗਾ ਜਾਂਦਾ ਨਹੀਂ ਸੀ ਮੇਰੇ ਮਾਰਾ ਇਹ ਹੀ ਗੱਲ ਕਹਿੰਦਾ ਸੀ ਕਹਿੰਦਾ ਨਹੀਂ ਤੂੰ ਕੱਲੀ ਆ ਘਰੇ ਮੈਂ ਕਿੱਥੇ ਨਹੀਂ ਜਾਣਾ ਕਿੱਥੇ ਨਹੀਂ ਜਾਣਾ ਘਰੇ ਆਏ ਆਏ ਮੈਨੂੰ ਦੋ ਦਿਨ ਪਹਿਲਾਂ ਦਵਾਈ ਵੀ ਦਵਾਉਂਦਾ ਰਿਹਾ ਮੈਨੂੰ ਦਵਾਈ ਦਵਾ ਕੇ ਲਿਆਇਆ ਕਹਿੰਦਾ ਤੇਰੀ ਢੂਈ ਠੀਕ ਹੋ ਜੂਗੀ ਪਰੇ ਹਟਦੇ ਨਹੀਂ ਸੀ ਅਸੀਂ ਆਪਦੇ ਤਾਏ ਦੇ ਮੁੰਡੇ ਨੂੰ ਘਰੇ ਵੀ ਬਾਕੇ ਗਏ ਤਾਏ ਦੇ ਮੁੰਡੇ ਨੂੰ ਫੋਨ ਵੀ ਲਾਇਆ ਤਾਏ ਦਾ ਮੁੰਡਾ ਕਹਿੰਦਾ ਮੈਂ ਜੀਰੇ ਆ ਮੈਂ ਆਉਣਾ ਮੈਂ ਆਉਣਾ ਬਸ ਉਹਦੇ ਆਣ ਦੀ ਦੇਰ ਸੀ ਆ ਕੰਮ ਹੋ ਗਿਆ ਮੈਂ ਉੱਥੇ ਉਹਨੂੰ ਫੋਨ ਵੀ ਲਾਇਆ ਚੀਕਾਂ ਮਾਰੀਆਂ ਮੈਂ ਕਿਹਾ ਬਾਈ ਛੇਤੀ ਆ ਜਾ ਬਾਈ ਛੇਤੀ ਆ ਜਾ ਹਾਏ ਕਿੰਨੇ ਬੱਚੇ ਤੁਹਾਡੇ ਇੱਕ ਬੱਚਾ ਕਿੰਨੇ ਚਿਰ ਤੋਂ ਪਰੇਸ਼ਾਨ ਕਰਦੇ ਆਂ ਤੁਸੀਂ ਇਹ ਦਿੱਤਾ ਮੈਂ ਪਰ ਜਾਣਾ ਅੱਜ ਬਾਲਾ ਕੀਤਾ ਦੋ ਦਿਨ ਤਿੰਨ ਦਿਨ ਪਹਿਲਾਂ 警告 ਦਿੰਦਾ ਰਿਹਾ ਵੀ ਤੁਸੀਂ ਹਟ ਜਾਓ ਹਟ ਜਾਓ ਹਟ ਜਾਓ ਪਹਿਲਾਂ ਤਿੰਨ ਮਹੀਨੇ ਪਹਿਲਾਂ ਬੋਰ ਖਰਾਬ ਕਰਤਾ ਅਸੀਂ ਕਿਹਾ ਚੱਲ ਬਾਬੇ ਦੀ ਜਗ੍ਹਾ ਬੰਦੇ ਕੌਣ ਆ ਉਹ ਬੰਦੇ ਕਮੇਟੀ ਵਾਲੇ ਪ੍ਰਧਾਨ ਹੀ ਆ ਕਿਹੜੀ ਕਾਦੀ ਕਮੇਟੀ ਆ ਉਹਨੇ ਦੀ ਉਹਨਾਂ ਦੀ ਬਾਬਾ ਜੋਧਾ RAM ਦੀ ਕੀ ਕੀ ਹੈ ਕੀ ਬਾਬਾ ਜੋਧਾ RAM ਦੀ ਕੀ ਕੀ ਕੰਮ ਕੀ ਆ ਉਹਨਾਂ ਦਾ ਉੱਥੇ ਹਾਲ ਬਣਾਉਂਦੇ ਆ ਕਾਹਦਾ ਹਾਲ ਮੇਲੇ ਵਿੱਚ ਸਾਲ ਪਿੱਛੋਂ ਮੇਲਾ ਲੱਗਦਾ ਉੱਥੇ ਕੋਈ ਜਗ੍ਹਾ ਵਗੈਰਾ ਹਾਂ ਸਣ ਦੇ ਹੋਰ ਲੋਕਾਂ ਨੇ ਵੀ ਨਹੀਂ ਸਮਝਾਇਆ ਮੋਂ ਇਦੀ ਆਵਾਜ਼ ਉੱਚੀ ਚ ਚਲਾ ਦੀ ਨਹੀਂ ਸੁਣਦੇ ਨਹੀਂ ਸੀ ਵਿਚਾਰੇ ਦੀ ਕੋਈ ਨਹੀਂ ਸੁਣਦਾ ਸੀ ਸਾਰੇ ਸੱਚੇ ਕਮੇਟੀ ਬਣੀ ਸੀ ਕਹਿੰਦੇ ਸੀ ਇਹ ਤਾਂ ਕਮਲਾ ਲੈ ਐਵੇਂ ਹੀ ਆਏ ਕਹਿ ਦਿੰਦੇ ਸੀ ਉਹਦੀ ਕੋਈ ਗੱਲ ਹੀ ਨਹੀਂ ਸੁਣਦਾ ਸੀਗਾ ਥੋੜਾ ਬਹੁਤ ਮੋੜਾ ਸੁਣਦਾ ਉਹ ਕਹਿੰਦਾ ਸੀ ਹਟ ਜਾ ਸਾਡੇ ਬਾਰਮਗ ਸਾਡੇ ਘਰ ਨੂੰ ਇੱਧਰ ਨੂੰ ਐਡੇ ਐਡੇ ਖੱਪੇ ਮੋਰੇ ਹੀ ਰੱਖੇ ਹੋਏ ਆ ਸਾਨੂੰ ਬਹੁਤ ਖਰਾਬ ਦੇਖ ਕੇ ਜਾ ਕੇ ਦੇਖ ਸਕਦੇ ਹੋ ਤੁਸੀਂ ਜਾ ਕੇ ਮੌਕਾ ਵੀ ਦੇਖ ਲਓ ਤੇ ਤੇ ਤੁਹਾਡੇ ਥੋੜਾ ਸਾਥ ਐਨੀ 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 ਕੋਈ ਨਹੀਂ ਆ ਕੋਈ ਨਹੀਂ ਆ ਭਾਈ ਬਿਆੰਤ ਨੂੰ ਮੈਂ ਚੀਕਾ ਮਾਰ ਕੇ ਫੋਨ ਲਾਇਆ ਇਹ ਜੀ ਕੱਲ ਗੁਰਦੀਪ ਸਿੰਘ ਨਾਮ ਦਾ ਲੜਕਾ ਹੈ ਪਿੰਡ ਚੂੜ ਚੱਕ ਦਾ ਉਹਨੇ ਜ਼ਹਿਰੀਲੀਆਂ ਖੋਲੀਆਂ ਖਾ ਕੇ ਸੁੱਸਣਾ ਕਰ ਲਈ ਜਿਸ ਦੀ ਹਸਪਤਾਲ ਪਹੁੰਚ ਕੇ ਮੌਤ ਹੋ ਗਈ ਉਸ ਦੇ ਚਚੇਰੇ ਭਰਾ ਬਿਆੰਤ ਸਿੰਘ ਨੇ ਬਿਆਨ ਲਿਖਾਇਆ ਕਿ ਇਸ ਤੇ ਗਵਾਂਡ ਘਰ ਦੇ ਨਾਲ ਆ ਬਾਬੇ ਦਾ ਡੇਰਾ ਹੈ ਉੱਥੇ ਕੋਈ ਉਸਾਰੀ ਦਾ ਕੰਮ ਚੱਲਦਾ ਸੀ ਉੱਥੇ ਇੱਕ ਬੰਦਾ ਜੋਗਿੰਦਰ ਸਿੰਘ ਉਰਫ ਗੋਰਾ ਮੰਨਤੇ ਜੋ ਉੱਚੀ ਆਵਾਜ਼ ਚ ਗਾਣੇ ਲਾਉਂਦਾ ਸੀ ਜਿਸ ਨੂੰ ਇਹ ਰੋਕਦਾ ਸੀ ਪਰ ਉਹ ਨਹੀਂ ਹਟਿਆ ਜਿੰਨੇ ਕਮੇਟੀ ਦੇ ਉਸ ਡੇਰੇ ਦੀ ਕਮੇਟੀ ਦੇ ਮੈਂਬਰਾਂ ਨੂੰ ਵੀ ਇਸ ਨੂੰ ਰੋਕਣ ਲਈ ਕਿਹਾ ਪਰ ਉਹਨਾਂ ਨੇ ਵੀ ਕੋਈ ਉਹਨੂੰ ਰੋਕਣ ਲਈ ਉਪਰਾਲਾ ਨਹੀਂ ਕੀਤਾ ਸਗੋਂ ਉਹਨੂੰ ਉਤਸ਼ਾਹਿਤ ਕੀਤਾ ਇਹਨਾਂ ਤਿੰਨ ਬੰਦਿਆਂ ਦੇ ਮੈਂਬਰਾਂ ਦੇ ਹੀ ਛਾਇ ਤੇ ਵੀ ਉਹ ਗਾਣੇ ਲਗਾਉਂਦਾ ਬਿਆਨ ਹੋਇਆ ਜਿਸ ਤੇ ਮੁਕਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਹੈ ਕਿੰਨੇ ਬੰਦੇ ਖਿਲਾਫ ਹੋਇਆ ਮੰਗਦਾ ਚਾਰ ਬੰਦਿਆਂ ਖਿਲਾਫ ਤੇ ਧਾਰਾ ਕਿਹੜੀ ਧਾਰਾ 306 120 ਬੀਆਈਪੀਸੀ ਤੇ ਉਹ ਅਮਰਿਤਿਕ ਦੀ ਉਮਰ ਕਿੰਨੀ ਕੁ ਹੋਵੇਗੀ ਕਰੀਬ 36 ਸਾਲ ਉਮਰ ਹੈ ਇਹ ਕੀਤੀ ਗਈ ਗੱਡੀ ਤੋਂ ਕਾਰਵਾਈ ਮੁਕਦਮਾ ਦਰਜ ਕੀਤਾ ਜੀ ਪੋਸਟਮਾਰਟਮ ਕਰਾ ਰਹੇ ਹਾਂ ਉਸ ਤੋਂ ਅੱਗੇ ਤਫਤੀਸ਼ ਸ਼ੁਰੂ ਕਰ ਦਿੱਤੀ ਜੀ ਦੋਸ਼ੀਆਂ ਨੂੰ ਪੜਾਂਗੇ ਰੈਸਟ ਕਰਾਂਗੇ ਮੈਨੂੰ ਫੋਨ ਗਿਆ ਜੀ ਮੈਂ ਜੀਰੇ ਗਿਆ ਸੀ ਚੁੱਲਾ ਲੈ ਕੇ ਇਲੈਕਟ੍ਰੀਸ਼ੀਅਨ ਸੂਤ ਕਰਾਉਣ ਮੈਨੂੰ ਫੋਨ ਆਇਆ ਮੈਨੂੰ ਕਹਿੰਦਾ ਨਾ ਵੀ ਦੂਜਾ ਪਾਸੇ ਹੋ ਕੇ ਗੱਲ ਸੁਣ ਮੈਂ ਕਿਹਾ ਕੀ ਗੱਲ ਆ ਕਹਿੰਦਾ ਵੀ ਮੈਨੂੰ ਨਾ ਕਿ ਡੈੱਕ ਲੱਗਾ ਆ ਕੀ ਬੋਲੀ ਜਾਂਦੇ ਆ ਵੀ ਜੋਹਰਾ RAM ਵਾਲੇ ਨਾਲ ਘਰ ਦੇ ਗਵਾਂਢ ਆ ਤੇ ਮੈਂ ਇਹਨੂੰ ਆਖਿਆ ਕੋਈ ਨਹੀਂ ਮੈਂ ਆ ਜਾਣਾ ਇੱਥੇ ਅੱਧੇ ਘੰਟੇ ਬਾਅਦ ਤੇ ਕਰਦਾ ਗੱਲ ਇਹਨਾਂ ਨਾਲ ਇਹਨਾਂ ਕਹਿ ਕੇ ਤੇ ਉਹਨੇ 15 20 ਮਿੰਟਾਂ ਦੇ ਵਿੱਚ ਉਹ ਦਵਾਈ ਪੀ ਗਿਆ ਅਲਦੀ ਡੈਥ ਕਰ ਗਿਆ ਵੀ ਮੈਨੂੰ ਇਹਨਰੇ ਚੱਲ ਰਿਆ ਸੀ ਵੀ ਗਾਣੇ ਚੱਲ ਰਹੀ ਸੀ ਧਾਰਮਿਕ ਜਗ੍ਹਾ ਦੇ ਉੱਤੇ ਪਰ ਕਿਸੇ ਨੂੰ ਡਾਉਟ ਨਹੀਂ ਆ ਕਿਸੇ ਦੇ ਘਰ ਦੇ ਵਿੱਚ ਬਾ ਗੱਲ ਜਾਵੇ ਜਾਂ ਕੋਈ ਆਵਾਜ਼ ਜਾਵੇ ਘਰ ਘਰ ਰੱਖਣੀ ਚਾਹੀਦੀ ਆ ਇਹ ਕੌਣ ਆ ਵੀ ਇਹ ਗਾਣੇ ਲਾਉਣ ਵਾਲੇ ਇੱਥੇ ਧਾਰਮਿਕ ਸਥਾਨ ਦੇ ਉੱਤੇ ਗਾਣੇ ਕਿੱਥੇ ਚੱਲਦੇ ਪਏ ਚੱਲਦੇ ਪਏ ਜੋਧਾਰਾਮ ਵਾਲੀ ਜਗ੍ਹਾ ਤੇ ਇਹ ਉਹ ਉਹ ਜਗ੍ਹਾ ਕਿੱਥੇ ਆ ਉਹ ਜਗ੍ਹਾ ਜੀ ਘਰ ਦੇ ਨਾਲ ਆ ਮੇਰੇ ਚਾਚੇ ਦੇ ਮੁੰਡੇ ਦੀ ਡੈਥ ਹੋਈ ਆ ਅਜਾ ਉਹਨਾਂ ਦੇ ਨਾਲ ਆ ਹਾਂ ਉਹ ਕਿਵੇਂ ਅਕਸਰ ਹੀ ਆਏ ਹੁੰਦਾ ਸੀ ਹਾਂ ਉਹ ਮੈਨੂੰ 4-5 ਦਿਨ ਹੋ ਗਏ ਆ ਮੈਂ ਥੋੜਾ ਬਿਜ਼ੀ ਸੀ ਮੈਂ ਕਿਹਾ ਮੈਨੂੰ ਦੱਸ ਕੋਈ ਗੱਲ ਆ ਤਾਂ ਕਹਿੰਦਾ ਮੈਂ ਤੈਨੂੰ ਦੱਸਦਾ ਮੈਂ ਤੜਕੇ ਵੀ ਸਵੇਰ ਵੀ ਗਿਆ ਉਹ ਕਹਿੰਦਾ ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਉਹ ਗੱਲ ਤਾਂ ਦੱਸ ਮੈਨੂੰ ਥੋੜਾ ਕੰਮ ਪੈ ਗਿਆ ਮੈਂ ਜੀਰੇ ਚਲਿਆ ਗਿਆ ਤੇ ਇੰਨੇ ਚਿਰ ਨੂੰ ਨੇ ਮੈਨੂੰ ਫੋਨ ਲਾਇਆ ਕਹਿੰਦਾ ਵੀ ਮੈਂ ਕੰਮ ਕਰ ਲੱਗਾ ਜਾਂ ਕੰਮ ਨਹੀਂ ਕਰ ਰਿਹਾ ਕਹਿੰਦਾ ਮੈਂ ਉਹ ਆਖਿਆ ਵੀ ਘਰ ਵਾਲੀ ਨਾਲ ਗੱਲ ਕਰਾਂ ਤੇਰੀ ਮੇਰੀ ਉਹਨੇ ਗੱਲ ਕੀਤੀ ਕਹਿੰਦੀ ਬਾਹਰ ਰੂਮ ਬੋਲੀ ਜਾਂਦਾ ਤੇ ਕਹਿੰਦਾ ਵੀ ਉਹ ਗਾਣੇ ਲੱਗੇ ਉਹਨਾਂ ਦੇ ਆਏ ਆ ਜੋ ਆ ਤੇ ਮੈਂ ਕਿਹਾ ਵੀ ਕੋਈ ਨਹੀਂ ਮੈਂ ਅੱਧੇ ਘੰਟੇ ਦੇ ਕਹਣਾ ਨੇ 15 20 ਮਿੰਟਾਂ ਦੇ ਵਿੱਚ ਫੋਨ ਤੋਂ ਬਾਹਰ ਆਏ ਨੇ ਦਵਾਈ ਪੀ ਗਿਆ ਜੀ ਆਉਦੀ ਡੈਥ ਕਰ ਲਈ ਜੀ ਤੇ ਅੱਗੇ ਵੀ ਕਦੇ ਹੋਇਆ ਐਦਾਂ ਦਾ ਅੱਗੇ ਵੀ ਪਰੇਸ਼ਾਨ ਕਰਦੇ ਸੀ ਜੀ ਉਹ ਜਿਹੜੇ ਨਾ ਕੀ ਉਹਨਾਂ ਨੇ ਜਗ੍ਹਾ ਬਣਾਈ ਹੋਈ ਆ ਆਪਦੀ ਉਹਨਾਂ ਦੇ ਵੱਡੇ ਵੱਡੇ ਦਰਵਾਜ਼ੇ ਰੱਖੇ ਹੋਏ ਆ ਖੁੱਲਾ ਰੱਖਿਆ ਹੋਇਆ ਵੀ ਡੌਟ ਹੀ ਨਹੀਂ ਕਿ ਕਿਸੇ ਦੇ ਘਰ ਨੂੰ ਆਵਾਜ਼ ਜਾਵੇ ਜੇ ਕੋਈ ਆਵਾਜ਼ ਹੁੰਦਾ ਗੱਲ ਹੁੰਦਾ ਆਲਦੀ ਗੱਲ ਕਰਦਾ ਤੇ ਉਹ ਘਰੇ ਘਰੇ ਸੁਣੀ ਜਾਈਦੀ ਆ ਵੀ ਉਹ ਮਤਲਬ ਕੀ ਕਿਸੇ ਲੋਕਾਂ ਨੂੰ ਸੁਣਾਉਣਾ ਨਹੀਂ ਪਹਿਲਾਂ ਵੀ ਕੋਈ ਝਗੜਾ ਹੋਇਆ ਇਸ ਇਸ ਗੱਲ ਨੂੰ ਲੈ ਕੇ ਤੁਹਾਡਾ ਵੀ ਉਹ ਆnde ਉਹ ਆਵਾਜ਼ ਲਾਉਂਦੇ ਸੀ ਉੱਚੀ ਚ ਡੈਕ ਲਾ ਰਹੇ ਸੀ ਉੱਚੀ ਚ ਕਰਕੇ ਅੱਛਾ ਅੱਛਾ ਤੇ ਹੁਣ ਕੀ ਚਾਹੁੰਦੇ ਹੋ ਕੋਈ ਚਾਹੁੰਦੇ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਬੰਦਿਆਂ ਜਿਹੜੇ ਬੰਦਿਆਂ ਨੇ ਗੰਦ ਪਾਇਆ ਹੈ ਕਿੰਨੇ ਸਾਲ ਦੀ ਉਮਰ ਸੀ ਉਹ ਮੁੰਡੇ ਦੀ 35 ਸਾਲ ਦੀ ਲਗਭਗ ਮੇਰੋਂ ਤਾਜਾ ਕੀ ਨਾਮ ਕੀ ਸੀ ਉਹ ਗੁਰਦੀਪ ਸਿੰਘ ਵਿਆਹਿਆ ਸੀ ਹਾਂਜੀ ਉਹਦੇ ਇੱਕ ਲੜਕਾ 10 ਸਾਲ ਦਾ ਲੜਕਾ ਉਹਦਾ ਹੀ ਹੁਣ ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਆ ਅਸੀਂ ਅਣੀ ਵੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਕਿ ਇਹਨਾਂ ਦੇ ਪ੍ਰਤੀ ਇੱਕ ਤਾਂ ਜੀ ਬਲਵੰਤ ਸਿੰਘ ਜਿਹੜਾ ਹੈਗਾ ਉਹ ਕਮੇਟੀ ਦਾ ਪ੍ਰਧਾਨ ਆ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਥੇ ਕੀ ਚੱਲ ਰਿਹਾ ਵੀ ਕਿਉਂ ਨਹੀਂ ਉਹਨਾਂ ਨੇ ਰੋਕਿਆ ਵੀ ਇਹ ਗਾਣੇ ਰੋਕਣ ਨੂੰ ਵੀ ਕੀਤਾ ਹਟਾਇਆ ਨਾ ਇੱਕ ਜੀ ਹੈਗਾ ਸਰਪੰਚ ਬਲਵੀਰ ਸਿੰਘ ਉਹਨਾਂ ਬੰਦਿਆਂ ਦੀ ਅਗਵਾਈ ਚ ਚੱਲ ਰਹੀ ਹੈ ਕਮੇਟੀ ਵੀ ਉਹ ਬੰਦਿਆਂ ਨੇ ਕਿਉਂ ਨਹੀਂ ਰੋਕਿਆ ਵੀ ਇਹ ਕੰਮ ਗਾਣੇ ਲਾ ਰਿਹਾ ਉੱਚੀ ਕਿਉਂ ਕਿਹੜੀ ਗੱਲੋਂ ਲਾ ਰਿਹਾ